ਮੈਂ ਬਾਜਵਾ ਸਾਹਿਬ ਦੀ ਵੀ ਉੱਥੇ ਸਟੇਟਮੈਂਟ ਕੱਲ੍ਹ ਉੱਥੇ ਦੇਖ ਰਿਹਾ ਸੀ, ਜਿਹੜੀ ਇਹਨਾਂ ਨੇ ਸਪੀਚ ਦਿੱਤੀ ਵਿਧਾਨ ਸਭਾ ਦੇ ਵਿੱਚ। ਕਹਿੰਦੇ ਜੀ ਸੁਝਾਅ ਦਿੱਤੇ ਕੋਈ, ਚਲੋ ਚੰਗੀ ਗੱਲ ਹੈ ਸੁਝਾਅ ਦੇਣੇ, ਕਿ ਟਾਈਮ ਬਾਉਂਡ ਹੋਣਾ ਚਾਹੀਦਾ ਹੈ, ਟਾਈਮ ਦੀ ਜੇ ਐਕਸਟੈਂਸ਼ਨ ਹੋਵੇ 15 ਦਿਨ ਤਾਂ ਐਸਐਸਪੀ ਦੇਵੇ, ਉਦੂੰ ਵੱਧ ਹੋਵੇ ਤਾਂ ਡੀਜੀਪੀ ਦੇਵੇ, ਇਸ ਲੈਵਲ ਤੋਂ ਬਿਲੋ ਇਹਦੀ ਇਨਕੁਆਇਰੀ ਨਹੀਂ ਹੋਣੀ ਚਾਹੀਦੀ, ਸਾਰਾ ਕੁਝ ਉਹਨਾਂ ਨੇ ਕਿਹਾ। ਇੱਕ ਚੀਜ਼ ਉਹਨਾਂ ਨੇ ਹੋਰ ਕਹੀ ਕਿ ਜਿਹੜੇ ਪ੍ਰੋਟੈਸਟਰਸ ਹੈ, ਪ੍ਰਦਰਸ਼ਨਕਾਰੀ ਹੈ, ਉਹਨਾਂ ਤੇ ਰੀਅਲ ਬੁਲੇਟਸ ਨਹੀਂ ਇਸਤੇਮਾਲ ਹੋਣੇ ਚਾਹੀਦੇ। ਬਿਲਕੁਲ ਠੀਕ ਗੱਲ ਹੈ ਬਾਜਵਾ ਸਾਹਿਬ ਦੀ। ਰੀਅਲ ਬੁਲੇਟਸ ਕਿਸੇ ਤਰ੍ਹਾਂ ਦੇ ਪ੍ਰਦਰਸ਼ਨਕਾਰੀ ਤੇ ਨਹੀਂ ਹੋਣੇ ਚਾਹੀਦੇ ਇਸਤੇਮਾਲ। ਕਿਸਾਨਾਂ ਤੇ ਗੋਲੀਆਂ ਚੱਲੀਆਂ ਉਦੋਂ ਕੈਪਟਨ ਦੀ ਸਰਕਾਰ ਵੇਲੇ, ਡੈਥ ਹੋਈ, ਰੀਅਲ ਬੁਲੇਟਸ ਬਿਲਕੁਲ ਨਹੀਂ ਇਸਤੇਮਾਲ ਹੋਣੇ ਚਾਹੀਦੇ। ਪਰ ਮੈਂ Partap ਸਿੰਘ ਬਾਜਵਾ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਰੀਅਲ ਬੁਲੇਟਸ ਪ੍ਰਦਰਸ਼ਨਕਾਰੀਆਂ ਤੇ ਤਾਂ ਤੁਸੀਂ ਕਹਿ ਤਾ ਨਹੀਂ ਇਸਤੇਮਾਲ ਹੋਣੇ ਚਾਹੀਦੇ, ਤੇ ਜਦੋਂ ਦਰਬਾਰ ਸਾਹਿਬ ਦੇ ਵਿੱਚ 1984 ਦੇ ਵਿੱਚ ਗੁਰੂ ਸਾਹਿਬ ਜਿਹੜੇ ਪ੍ਰਕਾਸ਼ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ, ਉਹਦੇ ਵਿੱਚ ਜਾ ਕੇ ਜਿਹੜੀ ਰੀਅਲ ਬੁਲੇਟ ਵੱਜਿਆ ਹੈ, ਬਾਜਵਾ ਸਾਹਿਬ, ਕਿਉਂਕਿ ਉਹ ਤੁਹਾਡੀ ਮਾਤਾ ਜੀ ਜਿਹਨੂੰ ਤੁਸੀਂ ਸਾਰੇ ਕਹਿੰਦੇ ਹੋ ਇੰਦਰਾ ਗਾਂਧੀ ਹਮਾਰੀ ਮਾਂ ਹੈ, ਉਹਦੇ ਹੁਕਮਾਂ ਨਾਲ ਸੀ, ਉਹਦੇ ਬਾਰੇ ਤਾਂ ਟਿੱਪਣੀ ਨਾ ਕੀਤੀ। ਜਿਹੜਾ ਉਸ ਵੇਲੇ ਪਾਠੀ ਸਿੰਘ ਉੱਥੇ ਬੈਠਾ ਪਾਠ ਕਰਦਾ ਸੀ, ਉਹਦੇ ਰੀਅਲ ਬੁਲੇਟ ਵੱਜਿਆ, ਉਹਦੀ ਡੈਥ ਹੋਈ ਉੱਥੇ ਹੀ, ਉਹਦੇ ਬਾਰੇ ਤਾਂ ਤੁਸੀਂ ਟਿੱਪਣੀ ਨਾ ਕੀਤੀ। ਰੀਅਲ ਬੁਲੇਟਸ ਜਾਂ ਗੋਲੀਆਂ ਤੁਸੀਂ ਕਹਿ ਰਹੇ ਹੋ ਨਹੀਂ ਚੱਲਣੀਆਂ ਚਾਹੀਦੀਆਂ, ਤੇ ਜਿਹੜੇ ਗੋਲੇ ਟੈਂਕਾਂ ਦੇ ਅਕਾਲ ਤਖਤ ਸਾਹਿਬ ਤੇ ਮਾਰ ਕੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਬਾਜਵਾ ਸਾਹਿਬ, ਉਹਦੇ ਤੇ ਕੋਈ ਟਿੱਪਣੀ ਨਾ ਕੀਤੀ ਤੁਸੀਂ, ਕਿਉਂਕਿ ਇੰਦਰਾ ਗਾਂਧੀ ਦੇ ਹੁਕਮਾਂ ਨਾਲ ਹੋਇਆ ਸੀ, ਕਾਂਗਰਸ ਪਾਰਟੀ ਦੀ ਸਰਕਾਰ ਨੇ ਕਰਾਇਆ ਸੀ। ਦੁਨੀਆ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਬੇਅਦਬੀ, ਇੱਕ ਉਦਾਹਰਣ ਤੁਹਾਨੂੰ ਮਿਲੂਗੀ ਦੁਨੀਆ 'ਚ ਕੱਲੀ, ਜਿੱਥੇ ਕੋਈ ਡੈਮੋਕ੍ਰੈਟਿਕਲੀ ਇਲੈਕਟਿਡ ਸਰਕਾਰ ਨੇ ਆਪਦੇ ਹੀ ਲੋਕਾਂ ਦੇ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਦੇ ਉੱਤੇ ਫੌਜ ਭੇਜ ਕੇ ਹਮਲਾ ਕੀਤਾ ਹੋਵੇ ਤੇ ਉਹਨੂੰ ਢਹਿ ਢੇਰੀ ਕੀਤਾ ਹੋਵੇ। I challenge anybody to show me one more example in the world. ਕੋਈ ਨਹੀਂ ਮਿਲੂਗੀ। ਪਰ ਉੱਥੇ ਬਾਜਵਾ ਸਾਹਿਬ ਦੀ ਜ਼ੁਬਾਨ ਨਹੀਂ ਖੁੱਲ੍ਹੀ, ਕਿਉਂਕਿ ਇੰਦਰਾ ਗਾਂਧੀ ਦੇ ਹੁਕਮ ਸੀ। ਹਜ਼ਾਰਾਂ ਸਿੱਖ ਭੈਣ ਭਰਾ ਸਾਡੇ ਕਤਲ ਕਰਤੇ ਦਿੱਲੀ ਦੀਆਂ ਸੜਕਾਂ ਤੇ, ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਗੋਲੀਆਂ ਚਲਾਈਆਂ ਗਈਆਂ। ਉੱਥੇ ਬਾਜਵਾ ਸਾਹਿਬ ਤੁਸੀਂ ਕਿਉਂ ਨਾ ਬੋਲੇ ਜੀ? 90ਆਂ ਦੇ ਦੌਰ 'ਚ ਤੁਹਾਡੀ ਸਰਕਾਰ ਨੇ ਇੱਕ ਨਸਲ ਖਤਮ ਕਰਤੀ ਸਾਡੀ, ਇੱਕ ਪੀੜ੍ਹੀ ਖਤਮ ਕਰਤੀ। ਬਾਜਵਾ ਸਾਹਿਬ, ਉਹਦੇ ਤੇ ਕਿਉਂ ਨਹੀਂ ਬੋਲਦੇ ਤੁਸੀਂ? 25,000 ਦਾ ਅੰਕੜਾ ਤਾਂ ਆਇਡੈਂਟੀਫਾਈ ਜਸਵੰਤ ਸਿੰਘ ਖਾਲੜਾ ਜੀ ਨੇ ਵੀ ਕੀਤਾ ਹੈ, ਜਿਨ੍ਹਾਂ ਦੀ ਫਿਲਮ ਹੁਣ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਮੈਂ ਤਾਂ ਅਪੀਲ ਕਰਦਾ ਕਿ ਉਹ ਫਿਲਮ ਵੀ ਰਿਲੀਜ਼ ਹੋਣੀ ਚਾਹੀਦੀ ਹੈ, ਪਤਾ ਲੱਗੇ ਸਾਨੂੰ ਸਾਡੇ ਇਤਿਹਾਸ, ਸਾਡੀ ਪੀੜਾ ਕੀ ਸੀ ਉਸ ਸਮੇਂ, ਕਿਸ ਤਰ੍ਹਾਂ ਬੇਅੰਤ ਸਿੰਘ ਨੇ, ਕਾਂਗਰਸ ਦੀਆਂ ਸਰਕਾਰਾਂ ਨੇ, ਕਾਂਗਰਸ ਦੀ ਸਰਕਾਰ ਦੇ ਡੀਜੀਪੀ ਕੇਪੀਐਸ ਗਿੱਲ ਨੇ ਕਿਵੇਂ ਸਾਡੀ ਇੱਕ ਨਸਲ ਖਤਮ ਕਰਤੀ।